ਹੈਲੋ।
ਹੈਲੋ।
ਹਾਂ ਸਤਵੀਰ।
ਹਾਂਜੀ, ਕੌਣ?
ਮੈਂ ਭੁੱਖਿਆਂ ਵਾਲੇ ਤੋਂ ਜਤਿੰਦਰ ਦੀ ਮੰਮੀ।
ਅੱਛਾ, ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਵਧੀਆ, ਤੁਸੀਂ ਦੱਸੋ?
ਵਧੀਆ।
ਅੱਛਾ, ਪੈ ਗਏ ਸੀ?
ਨਾ, ਹਜੇ ਕਿੱਥੇ।
ਅੱਛਾ, ਮੈਂ ਕਹਿੰਦੀ ਪੈ ਗਏ ਹੋਣਗੇ ਤਾਂ ਹੀ ਨਹੀਂ ਚੱਕਿਆ ਹੋਣਾ, ਤੇ ਮੈਂ ਤਾਂ ਹੀ ਦੁਬਾਰੇ ਲਾਇਆ ਨਹੀਂ। ਮੈਂ ਕਿਹਾ ਚੱਲ ਕਈ ਵਾਰੀ ਹਨਾ ਵੀ ਕੰਮ ਨਿਬੜ ਜਾਂਦਾ, ਆਪਾਂ ਪੈ ਵੀ ਜਾਂਦੇ ਆ।
ਨਾ, ਐਡੀ ਸਦਿਆਂ ਤਾਂ ਕਦੇ ਵੀ ਨੀ ਪਈ।
ਅੱਛਾ ਜੀ। ਤੇ ਫਿਰ ਤਾਂ ਆਪਾਂ ਇੱਕੋ ਜਿਹੇ ਹੀ ਹੈਗੇ।
ਹਾਂ, ਗਿਆਰਾਂ ਬਾਰਾਂ ਵੱਜ ਜਾਂਦੇ ਆ।
ਅੱਛਾ, ਤੇ ਹੋਰ ਕੱਲ ਕਹਿੰਦੇ ਸੀ ਕਿਸੇ ਦਾ ਰੌਲਾ ਰੂਲਾ ਸੀ, ਨਿਬੜ ਗਿਆ?
ਨਾ, ਚੱਲੀ ਜਾਂਦੇ ਰੌਲੇ ਤਾਂ ਬਥੇਰੇ ਆਈ ਜਾਂਦੇ ਜਾਈ ਜਾਂਦੇ ਆ।
ਅੱਛਾ, ਹੂੰ, ਬਸ ਫਿਰ ਕੰਮ ਹੈ ਨਾ ਜਿਵੇਂ ਦਾ ਪਰਮਾਤਮਾ ਨੇ ਸੌਂਪਿਆ ਉਵੇਂ ਹੀ ਕਰਨਾ ਪੈਣਾ।
ਆਏ ਨਿਬੜਿਆ ਨੀ ਉਹ ਤਾਂ ਹੈ।
ਅੱਛਾ, ਤੇ ਉਹ ਮੈਂ ਐਂ ਗੱਲ ਕਰਦੀ ਸੀਗੀ।
ਹੂੰ।
ਜਤਿੰਦਰ ਦੀ ਤਨਖਾਹ ਆ ਗਈ ਸੀਗੀ ਕੱਲ, ਤੇ ਅਸੀਂ ਐਂ ਸੋਚਦੇ ਸੀਗੇ, ਮੈਂ ਕਿਹਾ ਚੱਲ ਵੀ ਦੇਖਣਾ, ਮੈਂ ਕਿਹਾ ਚੱਲ ਮਾਣ ਤਾਨ ਕਰਾਂਗੇ ਤੁਹਾਡਾ।
ਨਹੀਂ, ਇਹਨੇ ਮੈਨੂੰ ਦੱਸਿਆ ਕਿਉਂ ਨੀ ਪਹਿਲਾਂ? ਤੇਰੀ ਇਹ ਗ਼ਲਤੀ ਹੈ।
ਕਾਹਦਾ?
ਇਹਦੀ ਤਨਖਾਹ ਕੱਲ ਨੀ ਆਈ, ਮੈਨੂੰ ਲੱਗਦਾ ਪਰਸੋਂ ਦੀ ਆਈ ਹੈ।
ਨਹੀਂ ਨਹੀਂ, ਕੱਲ ਆਈ ਹੈ।
ਅੱਛਾ।
ਹਾਂ, ਨਹੀਂ, ਕੱਲ ਆਈ ਹੈ। ਜੇ ਇਹਨੇ ਦੱਸਿਆ ਹੁੰਦਾ ਫਿਰ ਤਾਂ ਦੇਖੀ ਲੋੜ ਹੀ ਨਹੀਂ ਸੀ, ਫਿਰ ਤਾਂ ਮੈਂ ਤੁਹਾਨੂੰ ਫੋਨ ਕਰਕੇ ਪੁੱਛਦੀ ਨਹੀਂ ਸੀਗੀ।
ਹਾਂ, ਮੈਨੂੰ ਤੁਹਾਡਾ ਫੋਨ ਕੱਲ ਹੱਥ ਨੇ ਆਇਆ ਸੀਗਾ।
ਹਾਂ, ਕੱਲ ਹੱਥ ਨੇ ਆਇਆ ਸੀ ਮੇਰਾ ਫੋਨ ਤੁਹਾਨੂੰ। ਮੈਂ ਕਿਹਾ ਮੈਂ ਦੇਖਣ ਵੀ ਮੈਂ ਕੀ ਕਈ ਵਾਰ ਉਹੀ ਨਾ ਆਖੀ ਜਾਂਦਾ ਵੀ ਕਿਸੇ ਦੀ ਨਹੀਂ ਆਈ, ਮੈਂ ਤੁਹਾਨੂੰ ਦੱਸਿਆ ਹੀ ਸੀ। ਤੇ ਹਾਂ ਹੂੰ ਹਾਂ, ਫਿਰ ਤੁਸੀਂ ਦੱਸਿਆ ਵੀ ਹਾਂ ਵੀ ਆਈ ਨਹੀਂ ਕਿਸੇ ਦੀ ਵੀ।
ਹਾਂ, ਨਹੀਂ, ਮੈਂ ਤਾਂ ਕਿਹਾ ਸੀ ਵੀ ਆਈ ਨੀ ਸੀ ਤਨਖਾਹ, ਪਰ ਮੈਨੂੰ
ਮੈਂ ਕਿਹਾ ਚੱਲ ਫਿਰ ਠੀਕ ਹੈ, ਮੈਂ ਤੁਹਾਡੇ ਤੇ ਤਾਂ ਮੈਨੂੰ ਯਕੀਨ ਹੈ।
ਨਹੀਂ, ਮੇਰੇ ਧਿਆਨ 'ਚ ਤਾਂ ਤਨਖਾਹ ਦੀ ਆਈ ਨਹੀਂ ਸੀ, ਫਿਰ ਮੈਨੂੰ ਤਾਂ ਪਤਾ ਨਹੀਂ ਸੀ ਨਾ। ਤਾਂ
ਹਾਂ ਹਾਂ ਹਾਂ, ਨਹੀਂ ਆ ਗਈ ਕੱਲ। ਕੱਲ ਆ ਗਈ ਤੇ ਅਸੀਂ ਤਾਂ ਪਹਿਲਾਂ ਐਂ ਸੋਚੀ ਜਾਂਦੇ ਸੀਗੇ, ਮੈਂ ਕਿਹਾ ਚੱਲ ਵੀ ਹੁੰਦਾ ਹੀ ਹੈ ਹਨਾ ਵੀ ਆਪਦੇ ਭੈਣ ਭਰਾ ਨੇ ਜਦੋਂ ਇੰਨੀ ਮਿਹਨਤ ਕਰੀ ਹੋਵੇ।
ਹਾਂ।
ਤੇ ਮੈਂ ਕਿਹਾ ਚੱਲ ਜ਼ਰੂਰ ਮਾਣ ਤਾਣ ਕਰਾਂਗੇ, ਤੇ ਚੇਅਰਮੈਨ ਨੇ ਕੋਈ ਹੋਰ ਹੀ ਗੱਲ ਜੀ ਕਹੀ।
ਨਹੀਂ, ਉਹਦੇ ਤੇ ਨਾਲ ਗੱਲ ਹੋਈ ਵੀ ਸੀ, ਇਹਨੂੰ ਦੱਸ, ਇਹਨੂੰ ਪਤਾ ਹੀ ਹੈ ਸਾਰੀਆਂ ਗੱਲਾਂ ਦਾ, ਦੱਸਿਆ ਤਾਂ ਹੈ ਇਹਨੂੰ।
ਵੀ ਅੱਠ ਹਜ਼ਾਰ ਰੁਪਇਆ ਮਹੀਨੇ ਦਾ।
ਇਹਨੂੰ ਦੱਸਿਆ ਸਾਰਾ ਕੁਛ ਇਹਦੇ ਨਾਲ ਗੱਲ ਪਹਿਲਾਂ ਜਦੋਂ ਇਹਨੂੰ ਐਂ ਪੁੱਛੋ ਪਹਿਲਾਂ ਵੀ ਜਦੋਂ ਲੱਗਿਆ ਸੀ ਤੇਰੇ ਨਾਲ ਕੀ ਗੱਲ ਹੋਈ ਸੀ।
ਹਾਂ, ਇਹ ਕਹਿੰਦਾ ਵੀ ਉਦੋਂ ਵੀ ਪਹਿਲਾਂ ਐਂ ਆਖਦੇ ਹੁੰਦੇ ਸੀ ਵੀ ਜੇ ਵੀ ਤੀਹ ਪੈਂਤੀ ਹਜ਼ਾਰ ਰੁਪਇਆ ਹੋਇਆ ਤਾਂ ਵੀ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਵੀ ਮਹੀਨੇ ਦਾ ਵੀ ਦੇਣਾ ਹੋਇਆ ਕਰੂਗਾ।
ਨਹੀਂ ਨਹੀਂ ਨਹੀਂ, ਆਏ ਨਹੀਂ ਹੋਈ ਸੀ ਗੱਲ, ਨਾ ਇਹਨੂੰ ਸਾਰਾ ਕੁਛ ਹੀ ਪਤਾ ਹੈ।
ਹਾਂ, ਇਹ ਕਹਿੰਦਾ ਕਿ ਐਂ ਆਖਿਆ ਵੀ ਹਰ ਮਹੀਨੇ ਵੀ ਅੱਠ ਹਜ਼ਾਰ ਰੁਪਇਆ।
ਇਹਨੂੰ ਪਤਾ ਹੀ ਹੈ, ਬਸ ਤੁਸੀਂ ਇਹਨੂੰ ਪੁੱਛ ਲਓ। ਸਾਰਾ ਕੁਛ ਹੀ ਪਤਾ ਇਹਨੂੰ।
ਨਹੀਂ, ਹਾਂ ਐਂ ਕਹਿੰਦਾ ਸੀਗਾ।
ਸੋਨੂੰ ਕੀ ਕਹਿੰਦਾ ਸੀ ਜਤਿੰਦਰ? ਹਾਂ, ਫਿਰ ਇਹਨੂੰ ਪਤਾ ਹੀ ਹੈ ਜਤਿੰਦਰ ਨੂੰ ਸਾਰਾ ਕੁਛ।
ਹਾਂ, ਵੀ ਸਰਾਂ ਨੇ ਕਿਹਾ ਹੈਗਾ ਵੀ ਹਰ ਮਹੀਨੇ ਵੀ ਅੱਠ ਹਜ਼ਾਰ ਰੁਪਇਆ ਵੀ ਸਾਨੂੰ ਦੇ ਦਿਆ ਕਰ।
ਹਾਂ, ਬਸ ਫਿਰ ਇਹਨੂੰ ਜਤਿੰਦਰ ਨੂੰ ਦੱਸੀ ਹੋਈ ਹੈ ਗੱਲ ਸਾਰੀ।
ਆਹ ਤੇ ਵੀ ਐਂ ਨਾ ਵੀ ਜੇ ਆਪਾਂ ਚੱਲ ਮੰਨ ਆਪਾਂ ਐਂ ਨੀ ਕਹਿੰਦੇ ਬੇਟੇ ਵੀ ਤੁਸੀਂ ਵੀ ਮਿਹਨਤ ਕਰੀ ਆ ਹਨਾ, ਵੀ ਇਹੋ ਜਿਹੀ ਗੱਲ ਨਹੀਂ ਹੁੰਦੀ, ਇਹ ਤਾਂ ਤੁਸੀਂ ਨਾ ਮੰਗੋਗੇ ਤਾਂ ਵੀ ਫਰਜ਼ ਬਣਦਾ ਹੁੰਦਾ। ਠੀਕ ਹੈ ਨਾ? ਪਹਿਲਾਂ ਕਿਹੜਾ ਕੋਈ ਲੈਂਦਾ ਨਹੀਂ ਸੀ, ਐਂ ਤਾਂ ਹੁੰਦਾ ਹੀ ਹੈ ਗੱਲ ਤਾਂ।
ਨਹੀਂ ਕਿੱਤੇ ਲੱਗ ਗਿਆ।
ਹੈਂ।
ਉਹ ਮੈਨੂੰ ਤਾਂ ਚੱਲ ਵਿਹਲਾ ਬੈਠਾ ਕਿੱਤੇ ਲੱਗ ਗਿਆ।
ਹਾਂ, ਉਹ ਉਹੀ ਤਾਂ ਉਹੀ ਤਾਂ ਕਹਿੰਦੇ ਆਪਾਂ ਵੀ ਆਪਾਂ ਵੀ ਐਂ ਕਹਿੰਦੇ ਹਾਂ। ਉਹਦੇ ਜੇ ਨਾ ਕੋਈ ਮੰਗੂਗਾ ਫਿਰ ਵੀ ਆਪਾਂ ਕਰਦੇ ਹਾਂ ਮਾਨ ਤਾਨ ਤਾਂ, ਐਵੇਂ ਤਾਂ ਨਹੀਂ ਕੋਈ ਗੱਲ ਹੁੰਦੀ। ਮੈਂ ਕਹਿੰਦੀ ਸੀ ਵੀ ਇਕੱਠੇ ਦੱਸ ਦਿੰਦੇ ਹਨਾ ਇੱਕ ਵਾਰੀ।
ਨਹੀਂ ਇਹਨੂੰ ਆਂਟੀ ਜਤਿੰਦਰ ਨੂੰ ਸਾਰਾ ਕੁਝ ਹੀ ਪਤਾ ਹੈ ਨਾ, ਹੁਣ ਇਹਨੂੰ ਇਸ ਨੂੰ ਦੱਸਦਾ ਨੀ ਕੋਈ ਗੱਲ ਕਰਿਆ ਕੇ।
ਨਾ ਉਦੋਂ ਪਹਿਲਾਂ ਇਹ ਐਂ ਆਦਾ ਗਾ ਦੇਖੀ ਨਾ ਵੀ ਉਦੋਂ ਵੀ ਐਂ ਆਦੇ ਸੀ ਤੀਹ ਪੈਂਤੀ ਹਜ਼ਾਰ ਰੁਪਇਆ ਹੋਇਆ ਤੇ ਵੀ ਤਿੰਨ ਹਜ਼ਾਰ ਜਾਂ ਦੋ ਹਜ਼ਾਰ ਦੇ ਦਿਆ ਕਰੀ ਵਿੱਚੋਂ, ਤੇ ਉਦੋਂ ਕਿ ਮੈਂ ਕਿਹਾ ਚੱਲ ਵੀ ਚੱਲ ਇੰਨੇ ਕੁ ਦਾ ਤਾਂ ਕੀ ਹੈ, ਚੱਲ ਦੇ ਦਿਆ ਕਰੂੰਗਾ। ਤੇ ਅੱਜ ਇਹ ਕਹਿੰਦਾ ਵੀ ਅੱਠ ਹਜ਼ਾਰ ਆਖਿਆ ਹੈਗਾ।
ਨਹੀਂ ਤੁਸੀਂ ਦੇਖੋ, ਮੈਂ ਤਾਂ ਨਾ ਅਸਲ 'ਚ ਮੈਨੂੰ ਹੁਣ ਕੋਈ ਗੱਲ ਨਹੀਂ ਪਤਾ, ਕੱਲ ਨੂੰ ਇਹਨੂੰ ਕਹੇ ਇਹਨੂੰ ਭੇਜੋ, ਕੋਈ ਨੀ ਮੈਂ ਬੈਠ ਕੇ ਗੱਲ ਕਰ ਲੂੰ ਕੱਲ ਨੂੰ ਇਹਦੇ ਨਾਲ।
ਹਾਂ, ਵੀ ਮੈਂ ਆਪਾਂ ਇਹ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਇਹਦੇ 'ਚ ਕੀ ਸੰਗ ਵਾਲੀ ਕੋਈ ਗੱਲ ਨਹੀਂ ਹੁੰਦੀ ਸਤਵੀਰ।
ਨਹੀਂ ਨਹੀਂ ਫਿਰ ਕੱਲ ਨੂੰ ਬੈਠ ਕੇ ਗੱਲ ਕਰ ਲਾਂਗੇ ਨਾ, ਇਹਨੂੰ ਪਤਾ ਹੀ
ਹੂੰ। ਹਾਂ, ਤੇ ਸੰਗ ਵਾਲੀ ਨੀ ਗੱਲ ਹੁੰਦੀ ਪੁੱਤ, ਇਹ ਕੋਈ ਕੋਈ ਨਵਾਂ ਕੰਮ ਤਾਂ ਹੈ ਨੀ ਗਾ ਕੋਈ ਹਨਾ ਵੀ, ਇਹ ਤਾਂ ਦੁਨੀਆਂ ਤੇ ਬਣੀ ਆਈ ਹੈਗੀ, ਇਹ ਤਾਂ ਕੀ ਗੱਲ ਹੁੰਦੀ ਹੈਗੀ।
ਆਊਗੀ ਕੱਲ ਨੂੰ ਮੈਂ ਕੋਈ ਨਹੀਂ ਆਊਗਾ ਨਾ ਕੱਲ ਨੂੰ, ਉਦੋਂ ਮੈਂ ਬਹਿ ਕੇ ਗੱਲ ਕਰ ਲੂੰ, ਕੋਈ ਨੀ।
ਹਾਂ। ਹਾਂ, ਤੇ ਵੀ ਐਂ ਕਹਿੰਦੇ ਸੀ ਵੀ ਇਕੱਠੇ ਦੱਸ ਦਿੰਦੇ ਵੀ ਇੱਕ ਵਾਰੀ, ਵੀ ਚੱਲ ਜਿਵੇਂ ਵੀ ਮੰਨ ਲਾ ਵੀ ਹੁੰਦਾ ਸਾਥੋਂ ਔਖੇ ਸੌਖੇ ਕਿਵੇਂ ਵੀ ਆਪਾਂ ਦੇਣਾ ਹੀ ਪੈਂਦਾ ਪਤਾ ਆਪਦਾ ਜਦੋਂ ਕੰਮ ਹੈ।
ਨਹੀਂ ਨਹੀਂ ਆਊਗਾ ਨਾ ਕੱਲ, ਕੋਈ ਨੀ ਮੈਂ ਇਹਦੇ ਨਾਲ ਬੈਠ ਕੇ ਗੱਲ ਕਰ ਲੂੰਗੀ।
ਹਾਂ, ਤੇ ਵੀ ਐਂ ਵੀ ਤਨਖਾਹ ਚੋਂ ਤਾਂ ਫਿਰ ਵੀ ਆਪਾਂ ਨੂੰ ਕਿੰਨੇ ਕਿੰਨੇ ਅਰਮਾਨ ਹੁੰਦੇ ਆ, ਤਨਖਾਹ ਆਊਗੀ ਆਪਾਂ ਐਂ ਕਰਾਂਗੇ ਐਂ ਕਰਾਂਗੇ ਹਨਾ, ਵੀ ਐਂ ਤਾਂ ਫਿਰ ਜੇ ਦੇਖਿਆ ਬਾਈ ਹਜ਼ਾਰ ਰੁਪਈਆ ਆਇਆ ਮੰਨ ਲਾ।
ਪਰ ਬਾਈ ਹੋਣਾ ਸੀ ਜਦੋਂ ਪਤਾ।
ਹਾਂ ਹਾਂ, ਨਹੀਂ ਨਹੀਂ, ਉਹ ਤਾਂ ਪਤਾ ਹੀ ਹੈ ਪਤਾ, ਐਂ ਗੱਲ ਨਹੀਂ ਕਿਸ ਕੀ ਗੱਲ ਕਰਦੇ ਤੁਹਾਡੇ ਨਾਲ, ਐਂ ਨਹੀਂ ਕਹਿੰਦੇ ਵੀ ਬਾਈ ਹਜ਼ਾਰ ਰੁਪਈਆ ਆਇਆ ਵੀ ਪੰਜ ਹਜ਼ਾਰ ਰੁਪਈਆ ਤੋਂ ਖਰਚਾ ਹੋ ਜਾ ਕਰੂ ਮੰਨ ਕੇ ਚੱਲੋ, ਤੇ ਅੱਠ ਹਜ਼ਾਰ ਰੁਪਈਆ ਦੇ ਕੇ ਫਿਰ ਮਗਰ ਤਾਂ ਨੌ ਹੀ ਬਚਿਆ ਕਰੂਗਾ ਹਨਾ। ਇੱਕ ਬੰਦੇ ਨੂੰ ਤਾਂ ਵੀ ਦਿਨ ਰਾਤ ਮਿਹਨਤ ਕਰਕੇ ਵੀ ਦਸ ਮਹੀਨਿਆਂ ਦਾ ਨੱਬੇ ਹਜ਼ਾਰ ਬਚੂਗਾ, ਤੇ ਇੱਕ ਬੰਦੇ ਨੂੰ ਵੀ ਉਹ ਕਰਕੇ ਵੀ ਦੇਖ ਲਾ ਵੀ ਅੱਸੀ ਹਜ਼ਾਰ ਦਸ ਮਹੀਨਿਆਂ ਦਾ ਬਣਦਾ ਹਨਾ।
ਤੁਸੀਂ ਇਹਨੂੰ ਭੇਜ ਦਿਓ, ਕੋਈ ਨੀ ਮੈਂ ਇਹਦੇ ਨਾਲ ਬੈਠ ਕੇ ਗੱਲ ਕਰ ਲੂੰਗੀ ਕੱਲ ਨੂੰ। ਕੱਲ ਨੂੰ ਆਊਗਾ ਇਹ?
ਤੇ ਹਾਂ ਹਾਂ, ਆਉਣਾ ਹੀ ਸੁੱਖ ਨਾਲ ਡਿਊਟੀ ਤੇ ਨਾ।
ਕੱਲ ਨੂੰ ਬੈਠ ਕੇ ਗੱਲ ਕਰ ਲੂੰਗੀ, ਕੋਈ ਨੀ।
ਹਾਂ, ਤੇ ਬਾਕੀ ਤੁਸੀਂ ਚੇਅਰਮੈਨ ਨਾਲ ਵੀ ਗੱਲ ਕਰ ਲਿਓ, ਪਰ ਜੇ ਤੇ ਉਹੀ ਹੈ ਤਾਂ ਚੱਲ ਫਿਰ ਠੀਕ ਹੈ।
ਸਾਹਮਣੇ ਗੱਲ ਕਰ ਲੂੰ, ਕੋਈ ਨੀ, ਇਹਨੂੰ ਭੇਜ ਦਿਓ ਕੱਲ।
ਹਾਂ, ਵੀ ਆਦਾ ਨਾ ਇਕੱਠੇ ਦੱਸ ਦੇ, ਕਹਿੰਦਾ ਮੈਂ ਆਖਿਆ ਚੇਅਰਮੈਨ ਨੂੰ।
ਨਹੀਂ ਕੋਈ ਨੀ, ਮੈਂ ਆਉਣਾ ਹੀ ਕੱਲ, ਮੈਂ ਵੀ ਆਉਣਾ ਹੀ ਹੈ।
ਅੱਛਾ।
ਤਾਂ ਬਹਿ ਕੇ ਗੱਲ ਕਰ ਲਾਂਗੇ।
ਹਾਂ, ਵੀ ਮੈਂ ਕਿਹਾ ਨਾ ਆਦਾ ਵੀ ਇਕੱਠੇ ਵੀ ਦੱਸ ਦਿਓ, ਚੱਲ ਇਕੱਠੇ ਚੱਲ ਨਾਲ ਤਾਂ ਅਗਲੇ ਦਾ ਵੀ ਅਰਥ ਸਰ ਜਾਂਦਾ, ਨਾਲ ਚੱਲ ਵੀ ਇਹਦਾ ਫਰਜ਼ ਹੀ ਹੁੰਦਾ ਗਾ, ਇਹ ਮਾਨਤਾ ਨਹੀਂ ਹੁੰਦਾ, ਇਹਦੇ 'ਚ ਕੋਈ ਉਹ ਨਹੀਂ ਹੁੰਦਾ ਗਾ।
ਨਹੀਂ ਨਹੀਂ ਕੋਈ ਨੀ, ਤੁਸੀਂ ਇਹਨੂੰ ਕੱਲ ਨੂੰ ਮੈਂ ਕਰ ਲੂੰਗੀ ਗੱਲ।
ਹਾਂ। ਹਾਂ, ਵੀ ਇਕੱਠੇ ਦੱਸ ਦਿਓ ਜਿੰਨੇ ਵੀ ਲੈਣੇ ਹੋਏ ਵੀ ਚੱਲ ਭਾਵੇਂ ਤੁਸੀਂ ਉਹਦੇ ਸਾਡੇ ਨਾਲ ਹੀ ਗੱਲ ਕਰ ਲੈਣੀ ਸੀ ਨਾ, ਫਿਰ ਕੀ ਸੀਗਾ ਵੀ ਬਾਈ ਕੰਮ ਕਰਾ ਦਿਆਂਗੇ, ਤੁਸੀਂ ਕਹਿੰਦੇ ਹੋ ਵੀ ਵੀ ਇੰਨੇ ਪੈਸੇ ਲੱਗਣਗੇ ਜਾਂ ਕਿਵੇਂ, ਐਂ ਕੀ ਗੱਲ ਹੁੰਦੀ ਹੈ, ਇਹ 'ਚ ਕੋਈ ਸੰਗ ਵਾਲੀ ਗੱਲ ਸੀ?
ਮੈਂ ਪੈਸੇ ਲੈ ਕੇ ਕੰਮ ਕਰਦੇ ਆ ਆਂਟੀ, ਇਹ ਬਥੇਰੇ ਲੋਕਾਂ ਦੇ ਕੰਮ ਕਰਦੇ ਆ, ਕਿ ਕਿਹੜਾ ਪੈਸੇ ਲੈ ਕੇ ਕਰਦੇ ਆ।
ਤਾਂ ਹੀ ਤਾਂ ਕਹਿੰਦੇ ਵੀ ਇਹ ਕਿਹੜਾ ਕੋਈ ਉਹ ਵੀ ਆਪਦਾ ਪਰਿਵਾਰ ਹੈ, ਆਪਦੇ ਪਰਿਵਾਰ 'ਚ ਬਹਿ ਕੇ ਆਪਾਂ ਗੱਲ ਕਰ ਸਕਦੇ ਹਾਂ।
ਆਇਆ ਇਹ ਕਰ ਰਿਹਾ ਹੁਣ ਇਹਨੂੰ ਸਾਰਾ ਕੁਝ ਪਤਾ ਸੀ, ਤੁਹਾਡੇ ਕੋਲ ਗੱਲ ਕਿਉਂ ਨਹੀਂ ਕਰੀ ਫਿਰ ਇਹਨੇ?
ਕੀ ਪਤਾ ਬਈ ਇਹਦਾ।
ਕੋਈ ਨੀ, ਤੁਸੀਂ ਇਹਨੂੰ ਕੱਲ ਨੂੰ ਭੇਜ ਦਿਓ, ਕੋਈ ਨੀ ਮੈਂ ਕੱਲ ਨੂੰ ਗੱਲ ਕਰ ਲੂੰ, ਕੋਈ ਨੀ।
ਹਾਂ, ਨਾ ਕੋਈ ਗੱਲ ਨਹੀਂ।
ਆਊਗੀ ਕੱਲ ਇਹ।
ਹੈਂ?
ਕੱਲ ਨੂੰ ਤਾਂ ਆਊਗਾ ਹੀ ਇਹ।
ਹਾਂ, ਆਉਣਾ ਹੀ, ਉਹ ਤੇ ਡਿਊਟੀ ਤੇ ਤਾਂ ਰੋਜ਼ ਹੀ ਆਉਣਾ ਹੁੰਦਾ, ਹਾਂ, ਆਊਗਾ ਕੋਈ ਨਾ।
ਕੋਈ ਨੀ, ਫਿਰ ਆਪਾਂ ਕੱਲ ਨੂੰ ਗੱਲ ਕਰ ਲਾਂਗੇ।
ਹਾਂ, ਠੀਕ ਹੈ, ਕੋਈ ਨਾ।
ਹੋਰ ਠੀਕ ਹੈ?
ਹਾਂ, ਠੀਕ ਹੈ ਪੁੱਤ, ਵਧੀਆ। ਬਸ ਤੁਸੀਂ ਦੱਸੋ ਆਪਦਾ।
ਬਸ ਵਧੀਆ ਹੈ।
ਚੱਲ ਵਧੀਆ ਹੀ ਚਾਹੀਦਾ। ਆਇਆ ਅਸ ਸੌਂਦੀ ਕਿੱਦਾਂ ਦੀ, ਮੈਂ ਤੇ ਅੰਕਲ ਤਾਂ ਕਹਿੰਦੀ ਸੀ, ਮੈਂ ਕਿਹਾ ਮੈਂ ਵਿਚਾਰੀ ਇੰਨਾ ਭੱਜੀ ਆ, ਮੈਂ ਕੀ ਤਾਂ ਉਹੀ ਗੱਲ ਕਿਹਦੀ ਕਿਹਦੀ ਮਿਹਨਤ ਕੱਢੀ ਹੋਊਗੀ, ਕਿੱਥੇ ਕਿੱਥੇ ਗਏ ਹੋਣਗੇ ਨਾ, ਕੀ ਕੀ ਕੁਛ ਕਰਨੇ ਪੈਂਦੇ ਹੈਗੇ ਹਨਾ, ਵੀ ਐਂ ਹੁੰਦਾ ਹੀ ਹੈ ਪੁੱਤ, ਐਂ ਕੋਈ ਅਗਲਾ ਇੰਨਾ ਤਾਂ ਨਹੀਂ ਵਿਹਲਾ ਫਿਰਦਾ ਹੁੰਦਾ।
ਨਹੀਂ, ਕੋਈ ਨੀ, ਕੋਈ ਨੀ, ਕੱਲ ਨੂੰ ਆਊਗਾ, ਮੈਂ ਨਾ ਕੋਈ ਨੀ ਗੱਲ ਕਰ ਲੂੰਗੀ ਉੱਥੇ।
ਠੀਕ ਹੈ।
ਆਊਂਗੀ ਮੈਂ ਵੀ ਕੱਲ ਨੂੰ।
ਚੰਗਾ।
ਠੀਕ ਆ ਆਂਟੀ।
ਚੰਗਾ, ਠੀਕ।